ਮੈਂ ਦੇਸ਼ ਆਜ਼ਾਦ ਹੋਏ ਦੇ ਲੱਡੂ ਵੰਡਾਂ ਜਾਂ ਜਿਹੜੇ ਚਿੱਟੇ ਦੇ ਨਾਲ Punjab ਨੂੰ ਖਤਮ ਕੀਤਾ ਜਾ ਰਿਹਾ ਉਹਦਾ ਦੁੱਖ ਸਾਂਝਾ ਕਰਾਂ, ਜਾਂ ਜਿਹੜੀ ਬੱਚਿਆਂ ਦੇ ਨਾਲ ਰੇਪ ਹੋ ਰਿਹਾ ਉਹਦਾ ਦੁੱਖ ਸਾਂਝਾ ਕਰਾਂ। ਪਹਿਲਾਂ ਅੰਧਾ ਕਾਨੂੰਨ ਹੁੰਦਾ ਸੀ, ਹੁਣ ਅੰਧਾ ਪ੍ਰਸ਼ਾਸਨ ਹੋ ਗਿਆ। ਕਿੰਨੂੰ ਕਿੰਨੂੰ ਕੀ ਕੀ ਦੁੱਖ ਸੁਣਾਵਾਂ।
ਗਨਮੈਨਾਂ ਦੀ ਰਾਜਨੀਤੀ ਨਾ ਕਰੀਏ, ਕਿਉਂਕਿ ਚਿੱਟੇ ਨੂੰ ਬੰਦ ਕਰਾਉਣ ਵਿੱਚ ਆਪਣਾ ਸਾਥ ਦਿੱਤਾ ਜਾਵੇ। ਅਸੀਂ ਇਹ ਨਹੀਂ ਕਹਿੰਦੇ ਸਾਨੂੰ ਕਿਸੇ ਦਾ ਸਾਥ ਚਾਹੀਦਾ, ਸਾਨੂੰ ਜਨਤਾ ਦਾ ਸਾਥ ਚਾਹੀਦਾ, ਕਿਉਂਕਿ ਜਨਤਾ ਜਦੋਂ ਖੜੀ ਹੋਵੇ ਭਾਜੀ, ਜਨਤਾ ਨੇ ਹੀ ਵੋਟਾਂ ਪਾਣੀਆਂ, ਜਨਤਾ ਨੇ ਹੀ ਵਜ਼ੀਰ ਬਦਲਨੇ ਨੇ।
ਕਹਿਣਾ ਚਾਹਾਂਗਾ, ਜਿਹੜੇ ਉਹ ਰੇਪ ਨੇ, ਜਦੋਂ ਸਾਨੂੰ ਲੋਕਾਂ ਨੂੰ ਦੇਖਦੇ ਆ ਤੇ ਅਸੀਂ ਭਾਵੁਕ ਹੋ ਕੇ ਚੁੱਪ ਕਰਕੇ ਬਹਿ ਜਾਂਦੇ ਆ। ਕੱਲਾ ਪੁਲਿਸ ਪ੍ਰਸ਼ਾਸਨ ਨਹੀਂ ਖਤਮ ਕਰ ਸਕਦਾ ਇਹ ਚਿੱਟਾ, ਕੱਲੀਆਂ ਸਰਕਾਰਾਂ ਨਹੀਂ ਖਤਮ ਕਰ ਸਕਦੀਆਂ। ਇਹ ਚਿੱਟੇ ਨੂੰ ਖਤਮ ਕਰਨ ਵਾਸਤੇ ਮੈਨੂੰ, ਤੁਹਾਨੂੰ, ਨੀਰਜ ਚੋਪੜਾ ਵੀਰ ਜੀ ਨੂੰ, ਸਾਰਿਆਂ ਨੂੰ ਇਕਜੁੱਟ ਹੋਣਾ ਪੈਣਾ ਹੈ।
ਜਿਹੜਾ ਗੋਰਿਆਂ ਤੋਂ ਤਾਂ ਅਸੀਂ ਦੇਸ਼ ਆਜ਼ਾਦ ਕਰਾ ਲਿਆ, ਪਰ ਆਪਣਾ ਜਿਹੜਾ ਚਿੱਟੇ ਨਾਵਾਂ ਦੇਸ਼ ਅੱਜ ਵੀ ਗੁਲਾਮ ਆ, ਕਿਉਂਕਿ ਇੱਥੇ ਨਿੱਤ ਮਾਵਾਂ ਦੇ ਪੁੱਤ ਮਰ ਰਹੇ ਨੇ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। ਅੱਜ ਦੇਸ਼ ਨੂੰ ਆਜ਼ਾਦ ਹੋਏ ਨੂੰ ਅਠੱਤਰ ਸਾਲ ਹੋ ਗਏ ਨੇ ਤੇ ਅੱਜ ਪੰਦਰਾਂ ਅਗਸਤ ਵੀ ਹੈ, ਇੰਡੀਪੈਂਡੈਂਟ ਡੇ ਹੈ, ਤੇ ਹਜੇ ਤੱਕ ਜਿਹੜਾ ਕੀ ਹੈ ਦੇਸ਼ ਦੇ ਵਿੱਚ ਇੱਕ Punjab Punjab ਵੀ ਆਉਂਦਾ ਵਾ, Punjab ਜਿਹੜਾ ਕੀ ਹੈ ਨਸ਼ਿਆਂ ਤੋਂ ਜਿਹੜਾ ਕੀ ਹੈ ਪੀੜਿਤ ਹੈ। ਨਸ਼ੇ ਨਸ਼ੇ ਜਿਹੜੇ ਕੀ ਹੈ ਲਗਾਤਾਰ Punjab ਦੇ ਵਿੱਚ ਵਿਕ ਰਹੇ ਨੇ, ਮੌਤਾਂ ਹੋ ਰਹੀਆਂ ਨੇ, ਮਾਵਾਂ ਦੇ ਪੁੱਤ ਜਿਹੜੇ ਕੀ ਹੈ ਲਗਾਤਾਰ ਮਰਦੇ ਹੋਏ ਨਜ਼ਰ ਆ ਰਹੇ ਨੇ। ਇਸ ਵਕਤ ਮੇਰੇ ਨਾਲ ਸਮਾਜ ਸੇਵਕ ਰੋਹਿਤ ਅਰੋੜਾ ਜੁੜ ਚੁੱਕੇ ਨੇ। ਹਾਲਾਂਕਿ ਕੱਲ ਫਿਲਹਾਲ ਹੀ ਉਹਨਾਂ ਦਾ ਇੱਕ ਬਿਆਨ ਆਇਆ ਸੀਗਾ ਕਿ ਕੱਲ ਹੀ ਇੱਕ ਅ, ਇੱਕੀ ਸਾਲਾਂ ਦਾ ਨੌਜਵਾਨ ਜਿਹੜਾ ਕਿ ਉਸਦੀ ਮੌਤ ਹੋ ਜਾਂਦੀ ਹੈ, ਤੇ ਹੁਣ ਗੱਲਬਾਤ ਕਰਾਂਗੇ। ਬਾਈ ਜੀ, ਅੱਜ ਪੰਦਰਾਂ ਅਗਸਤ ਹੈ, ਇੰਡੀਪੈਂਡੈਂਟ ਡੇ ਹੈ, ਇਸ ਦਿਨ ਹੀ ਸਾਡਾ ਭਾਰਤ ਜਿਹੜਾ ਅਦਾ- ਆਜ਼ਾਦ ਹੋਇਆ ਸੀਗਾ, ਬੜੀਆਂ ਖੁਸ਼ੀਆਂ ਮੰਨੀਆਂ ਗਈਆਂ ਸੀਗੀਆਂ। ਕਿਸ ਤਰ੍ਹਾਂ ਦੇਖਦੇ ਹੋ ਇਸ ਭਾਰਤ ਅਦਾ- ਆਜ਼ਾਦ ਹੋਏ ਨੂੰ?
ਭਾਜੀ, ਮੈਂ ਗੱਲ ਕਹਿਣਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ, ਜੈ ਸ਼੍ਰੀ ਰਾਮ। ਮੈਂ ਰੋਹਿਤ ਅਰੋੜਾ। ਭਾਜੀ, ਮੈਨੂੰ ਇੱਕ ਗੱਲ ਦੱਸੋ, ਮੈਂ ਦੇਸ਼ ਆਜ਼ਾਦ ਹੋਏ ਦੇ ਲੱਡੂ ਵੰਡਾਂ ਜਾਂ ਜਿਹੜੇ ਚਿੱਟੇ ਦੇ ਨਾਲ Punjab ਨੂੰ ਖਤਮ ਕੀਤਾ ਜਾ ਰਿਹਾ ਉਹਦਾ ਦੁੱਖ ਸਾਂਝਾ ਕਰਾਂ, ਜਾਂ ਜਿਹੜੀ ਬੱਚਿਆਂ ਦੇ ਨਾਲ ਰੇਪ ਹੋ ਰਿਹਾ ਉਹਦਾ ਦੁੱਖ ਸਾਂਝਾ ਕਰਾਂ? ਦੁੱਖ ਬਹੁਤ ਨੇ। ਅੰਗਰੇਜ਼ਾਂ ਤੋਂ ਤਾਂ ਅਸੀਂ ਆਜ਼ਾਦੀ ਲੈ ਗਏ ਆ, ਪਰ ਆ ਚਿੱਟੇ ਵਾਲੇ ਤੇ ਆ ਰੇਪ ਵਾਲਿਆਂ ਦੇ ਪੱਲੇ ਪੈ ਗਏ ਆ। ਹੱਥ ਜੋੜ ਕੇ ਬੇਨਤੀ ਆ ਪ੍ਰਸ਼ਾਸਨ ਨੂੰ, ਜਨਤਾ ਨੂੰ, ਇਹ ਚਿੱਟਾ ਕੱਲਾ ਪੁਲਿਸ ਪ੍ਰਸ਼ਾਸਨ ਨਹੀਂ ਖਤਮ ਕਰ ਸਕਦਾ, ਇਹ ਚਿੱਟਾ ਕੱਲੀਆਂ ਸਰਕਾਰਾਂ ਨਹੀਂ ਖਤਮ ਕਰ ਸਕਦੀਆਂ। ਇਹ ਚਿੱਟੇ ਨੂੰ ਖਤਮ ਕਰਨ ਵਾਸਤੇ ਮੈਨੂੰ, ਤੁਹਾਨੂੰ, ਨੀਰਜ ਚੋਪੜਾ ਵੀਰ ਜੀ ਨੂੰ, ਸਾਰਿਆਂ ਨੂੰ ਇਕਜੁੱਟ ਹੋਣਾ ਪੈਣਾ ਹੈ। ਇਹ ਤਾਈਓ ਚਿੱਟਾ ਖਤਮ ਹੋਣਾ ਹੈ। ਮੈਂ ਕਿਸ ਮੰਦਿਰ, ਕਿਸ ਮਸਜਿਦ, ਕਿਸ ਗੁਰਦੁਆਰੇ ਗੁਰਦੁਆਰੇ ਨੂੰ ਧਿਆਵਾਂ? ਮੈਂ ਲੋਕਾਂ ਦੀ ਦੁੱਖੀ ਆਵਾਜ਼ਾਂ ਲੈ ਕੇ ਤੁਹਾਡੇ ਲੋਕਾਂ 'ਚ ਕਿਉਂ ਨਾ ਆਵਾਂ? ਜਦੋਂ ਭਾਜੀ ਆ ਤੁਸੀਂ ਚੀਜ਼ ਦੇਖ ਸਕਦੇ ਹੋ, ਪਹਿਲਾਂ ਛੇ ਸਾਲ ਦੀ ਬੱਚੀ ਨਾਲ, ਫਿਰ ਅਯੋਧਿਆ ਦੇ ਵਿੱਚ ਬਾਰਾਂ ਸਾਲ ਦੀ ਬੱਚੀ ਨਾਲ, ਫਿਰ ਰਾਹੋਂ ਰੋਡ ਤੇ ਬਾਰਾਂ ਸਾਲ ਦੀ ਬੱਚੀ ਨਾਲ। ਹੁਣ ਕੱਲ ਇੱਕ ਮੁੱਦਾ ਫਿਰ ਜ਼ਿਆਦਾ ਭੰਗੜਿਆ ਹੋਇਆ ਹੈ, ਜਿਹੜਾ ਬੰਗਲੌਰ ਦਾ, ਬੰਗਲੌਰ ਕੋਲਕਾਤਾ ਦਾ, ਸੋਰੀ ਕੋਲਕਾਤਾ ਦਾ, ਕਿ ਜਿਹੜੀ ਇੱਕ ਧੀ ਐਡੀਆਂ ਡਿਗਰੀਆਂ ਐਡੀਆਂ ਪੜ੍ਹਾਈਆਂ ਕਰਕੇ ਪਾਸ ਹੋਈ, ਇੱਕ ਹਸਪੀਟਲ 'ਚ ਡਾਕਟਰ ਦੀ ਜੋਬ ਨਿਭਾਉਂਦੇ ਹੋਏ ਜਦੋਂ ਆਪਣੀ ਡਿਊਟੀ ਨੂੰ ਸਮਾਪਤ ਕੀਤਾ ਤੇ ਉਹਨੇ ਰੈਸਟ ਕਰਨ ਵਾਸਤੇ ਜਦੋਂ ਗਈ ਤੇ ਉਹਦੇ ਨਾਲ ਰੇਪ ਹੋਇਆ। ਉਸ ਰੇਪ ਨੂੰ ਇੱਕ ਮਰਡਰ ਦਾ, ਜਿਹੜਾ ਕਿ ਸੁਸਾਈਡ ਦਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ। ਮੈਂ ਕਹਿਣਾ ਚਾਹਾਂਗਾ, ਜਿਹੜੇ ਰੇਪ ਨੇ ਜਦੋਂ ਸਾਨੂੰ ਲੋਕਾਂ ਨੂੰ ਦੇਖਦੇ ਆ ਤੇ ਅਸੀਂ ਭਾਵੁਕ ਹੋ ਕੇ ਚੁੱਪ ਕਰਕੇ ਬਹਿ ਜਾਂਦੇ ਆ, ਪਰ ਮੈਂ ਕਹਿਣਾ ਚਾਹੁੰਦਾ ਸਾਨੂੰ ਲੋਕਾਂ ਨੂੰ ਇਕਜੁੱਟ ਹੋਣਾ ਪੈਣਾ। ਜਦੋਂ ਰਾਜਾ ਤਕੜਾ ਹੁੰਦਾ ਹੈ ਨਾ, ਵਜ਼ੀਰ ਦੀ ਹਿੰਮਤ ਨਹੀਂ ਹੁੰਦੀ ਖੁਸਕ ਜੇ। ਜਦ ਰਾਜਾ ਹੀ ਨਿਕੰਮਾ ਤੇ ਕੀ Punjab ਨੂੰ ਬਚਾਵਾਂਗੇ? ਇਹ ਦੁੱਖ ਵਾਲੀਆਂ ਗੱਲਾਂ ਲੈ ਕੇ ਡੇਲੀ ਤੁਹਾਡੇ ਵਿੱਚ ਆਵਾਂਗੇ। ਅੱਜ ਅੱਕ ਕੇ ਨੀਰਜ ਵੀਰੇ ਉਹਨਾਂ ਦੇ ਨਾਲ ਫਿਰ ਰੋਡ ਤੇ ਆ ਕੇ ਪ੍ਰੋਟੈਸਟ ਕਰਨਾ ਪੈ ਰਿਹਾ ਹੈ, ਕਿਉਂਕਿ ਅੱਖਾਂ ਦੇ ਉੱਤੇ ਪੱਟੀਆਂ ਜਿਹੜੀਆਂ ਬੰਨੀਆਂ ਮੈਨੂੰ ਨਹੀਂ ਲੱਗਦੀਆਂ ਖੁੱਲੀਆਂ ਹੋਏਗੀ। ਪਹਿਲਾਂ ਅੰਧਾ ਕਾਨੂੰਨ ਹੁੰਦਾ ਸੀ, ਹੁਣ ਅੰਧਾ ਪ੍ਰਸ਼ਾਸਨ ਹੋ ਗਿਆ। ਕਿੰਨੂੰ ਕਿੰਨੂੰ ਕੀ ਕੀ ਦੁੱਖ ਸੁਣਾਵਾਂ, ਚੁੱਪ ਕਰੇ ਘਰੇ ਬੈਠਿਆ ਨਹੀਂ ਜਾਂਦਾ, ਤਾਈਓ ਗੱਲਾਂ ਲੈ ਕੇ ਤੁਹਾਡੇ ਲੋਕਾਂ ਚ ਆਵਾਂ। ਬਸ ਇੰਨੀ ਗੱਲ ਕਹਿੰਦੇ ਹੋਏ ਬਾਕੀ ਮੇਰੇ ਨੀਰਜ ਵੀਰ ਜੀ।
ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਨਸ਼ਾ ਇਸ ਤਰ੍ਹਾਂ ਵਿਕ ਰਿਹਾ ਵਾ Punjab ਦੇ, ਲਗਾਤਾਰ ਮਾਵਾਂ ਦੇ ਪੁੱਤ ਮਰ ਰਹੇ ਨੇ, ਹਰ ਕੋਈ ਨਾ ਕੋਈ ਖਬਰਾਂ ਦੇ ਵਿੱਚ ਇੱਦਾਂ ਦੀ ਕੋਈ ਨਿਊਜ਼ ਆਉਂਦੀ ਰਹਿੰਦੀ ਹੈ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼?
ਭਾਜੀ ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਮੈਂ ਨੀਰਜ ਚੋਪੜਾ, ਸ਼ਿਵ ਸੈਨਾ ਇਨਸਾਫ ਤੋਂ ਰਾਸ਼ਟਰੀ ਚੇਅਰਮੈਨ। ਭਾਜੀ ਅਸੀਂ ਪਹਿਲਾਂ ਤਾਂ ਧੰਨਵਾਦ ਕਰਦੇ ਤੁਹਾਡੇ ਚੈਨਲ ਵਾਲਿਆਂ ਦਾ, ਜੋ ਕਿ ਤੁਸੀਂ ਸਾਡੀਆਂ ਖਬਰਾਂ ਲੋਕਾਂ ਤਾਈਂ ਪਹੁੰਚਾਉਂਦੇ ਹੋ। ਭਾਜੀ ਇਹ ਚਿੱਟਾ ਸਾਡੇ ਘਰਾਂ ਦੇ ਵਿੱਚ ਨਹੀਂ, ਹਰ ਮਾਵਾਂ ਦੇ ਪੁੱਤ ਮਰ ਰਹੇ ਨੇ, ਠੀਕ ਆ। ਉਹਦੇ ਨਾਲ ਤੁਸੀਂ ਇਹ ਚੀਜ਼ ਦੇਖੋ, ਦਿਨ ਤਿਉਹਾਰ ਆ ਰਹੇ ਨੇ, ਰੱਖੜੀ ਦਾ ਤਿਉਹਾਰ ਆ ਰਿਹਾ ਵਾ। ਜਿਹੜਾ ਰੱਖੜੀ ਦਾ ਤਿਉਹਾਰ ਆ ਰਿਹਾ, ਉਹਦੇ ਨਾਲ ਭੈਣਾਂ ਦੇ ਕਈ ਗੁੱਟਾਂ ਦੇ ਵਿੱਚ ਰੱਖੜੀਆਂ ਨਹੀਂ ਬੰਨੀਆਂ ਜਾਣੀਆਂ, ਕਿਉਂਕਿ ਉਹ ਚਿੱਟੇ ਨਾਲ ਪੁੱਤ ਮਰ ਚੁੱਕੇ ਨੇ। ਅਸੀਂ ਇਸ ਲਈ ਕਹਿੰਦੇ ਹਾਂ, ਸਾਨੂੰ ਕੱਲਿਆਂ ਨੂੰ ਨਹੀਂ, ਜਿਹੜਾ ਹਿੰਦੂ ਸਮਾਜ ਆਪਣੇ ਆਪ ਨੂੰ ਕਹਿੰਦੇ, ਸਾਰੇ ਆਪਾਂ ਕਹਿੰਦੇ ਹਾਂ ਗਨਮੈਨਾਂ ਦੀ ਰਾਜਨੀਤੀ ਨਾ ਕਰੀਏ, ਕਿਉਂਕਿ ਚਿੱਟੇ ਨੂੰ ਬੰਦ ਕਰਾਉਣ ਵਿੱਚ ਆਪਣਾ ਸਾਥ ਦਿੱਤਾ ਜਾਵੇ। ਅਸੀਂ ਇਹ ਨਹੀਂ ਕਹਿੰਦੇ ਸਾਨੂੰ ਕਿਸੇ ਦਾ ਸਾਥ ਚਾਹੀਦਾ, ਸਾਨੂੰ ਜਨਤਾ ਦਾ ਸਾਥ ਚਾਹੀਦਾ, ਕਿਉਂਕਿ ਜਨਤਾ ਜਦੋਂ ਖੜੀ ਹੋਵੇ ਭਾਜੀ, ਜਨਤਾ ਨੇ ਹੀ ਵੋਟਾਂ ਪਾਣੀਆਂ, ਜਨਤਾ ਨੇ ਹੀ ਵਜ਼ੀਰ ਬਦਲਣੇ ਨੇ। ਪਰ ਅਸੀਂ ਕਹਿੰਦੇ ਹਾਂ ਜਨਤਾ ਦਾ ਸਾਥ ਸਾਨੂੰ ਇਸ ਲਈ ਚਾਹੀਦਾ ਕਿਉਂਕਿ ਚਿੱਟਾ ਬੰਦ ਕਰਾਉਣ 'ਚ ਅਸੀਂ ਕੋਈ ਵੋਟਾਂ ਨਹੀਂ ਲੈਣੀਆਂ, ਅਸੀਂ ਕਿਸੇ ਕੋਲ ਕੁਝ ਮੰਗਣ ਨਹੀਂ ਜਾਣਾ। ਅਸੀਂ ਇਹ ਕਹਿੰਦੇ ਜਿਹੜੇ ਵੀਡੀਓ ਸਾਡੀ ਦੇਖਦੇ ਨੇ, ਜਦੋਂ ਤੁਸੀਂ ਇਹਨੂੰ ਜ਼ਿਆਦਾ ਸ਼ੇਅਰ ਕਰੋਗੇ, ਜਦੋਂ ਚਿੱਟੇ ਦੇ ਮਾਵਾਂ ਦੇ ਪੁੱਤ ਮਰ ਰਹੇ ਨੇ ਉਹਨੂੰ ਜ਼ਿਆਦਾ ਸ਼ੇਅਰ ਕਰੋਗੇ, ਲੋਕੀ ਆਪੇ ਤੁਹਾਡੇ ਨਾਲ ਜੁੜੇ ਨੇ। ਅਸੀਂ ਜਿਹੜੇ ਹਿੰਦੂ ਸਮਾਜ, ਅਸੀਂ ਇਹਨੂੰ ਉਹਨੂੰ ਵੀ ਕਹਿੰਦੇ ਆ ਜਿਹੜੀ ਚਿੱਟੇ ਦੀ ਮੁਹਿੰਮ ਆ ਇਹਨੂੰ ਲੰਬੀ ਲੈ ਕੇ ਜਾਵੇ। ਜਿਹੜਾ ਗੋਰਿਆਂ ਤੋਂ ਤਾਂ ਅਸੀਂ ਦੇਸ਼ ਆਜ਼ਾਦ ਕਰਾ ਲਿਆ, ਪਰ ਆਪਣਾ ਜਿਹੜਾ ਚਿੱਟੇ ਨਾਵਾਂ ਦੇਸ਼ ਅੱਜ ਵੀ ਗੁਲਾਮ ਆ, ਕਿਉਂਕਿ ਇੱਥੇ ਨਿੱਤ ਮਾਵਾਂ ਦੇ ਪੁੱਤ ਮਰ ਰਹੇ ਨੇ।
ਠੀਕ ਹੈ, ਸੋ ਇਹ ਬਿਲਕੁਲ ਨੌਜਵਾਨ ਵੀ ਇੱਥੇ ਮੌਜੂਦ ਨੇ, ਜਿੱਥੇ ਕਿ ਆ ਇੱਕ ਲਿਖਿਆ ਹੋਇਆ ਹੈ "Stop stop the rape, think about your sister, daughter, mother." ਭਈਆ, ਤੁਸੀਂ ਪੋਸਟਰ ਫੜਿਆ ਹੈ, ਕੀ ਮਤਲਬ ਹੈ ਇਹਦਾ?
सर, जैसा कि पता अभी आपको, अगर जो न्यूज़ के माध्यम से नहीं पता हो तो सोशल मीडिया के माध्यम से आपको पता लगा होगा, जो कोलकाता में एक इंटर्न काम कर रही थी पीजी के लिए, ठीक है, पीजी में वो इंटर्न थी वो, और वो जूनियर के साथ एक दिन पहले लंच की थी, सॉरी डिनर की थी, एंड उसके साथ उसको सोने के लिए जगह नहीं मिला तो वो सेमिनार हॉल में जाकर सो गई। एंड उसके साथ संजय रॉय जैसे आरोपी, उनके साथ रेप किया गया, गैंग रेप किया गया एंड उन उनके साथ मर्डर भी किया गया। उनके बॉडी के साथ चीर फाड़, आंखें उनकी निकाल दी गई, बहुत ही बेरहम तरीके से उनको मारा गया। एंड आज अगर जो हम और आप जैसे लोग निकलेंगे नहीं बाहर तो आपकी भी बेटी है, हमारी भी बहन है, कल आपके साथ हो सकता है। इसलिए उससे कई ज़्यादा भी इंडिया में रेप होते हुए आए हैं, लेकिन अभी भी वैसे ही रेप होता रहा है। एंड इसे पॉलिटिकल पार्टी इसे ज़्यादा दबाने की कोशिश कर रही है इस मुद्दे को। एंड जैसा कि आप देख सकते हैं न्यूज़ पे, ममता बनर्जी, उनके गवर्नमेंट ने और जो हॉस्पिटल के लोग थे, ये कह रहे थे ये सुसाइड केस है, बट ये सुसाइड नहीं था, एविडेंस को मिटाया जा रहा है। एंड हमें जस्टिस चाहिए, we want justice, we want justice.
ਸੋ ਬਿਲਕੁਲ ਤਸਵੀਰਾਂ ਦੇ ਵਿੱਚ ਰੋਸ਼ ਦਿਖਾਈ ਦੇ ਰਿਹਾ ਵੈ ਨੌਜਵਾਨਾਂ ਦੇ, ਜਿਹੜਾ ਕਿ ਕੋਲਕਾਤਾ ਦੇ ਵਿੱਚ ਇੱਕ ਅ, ਡਾਕਟਰ ਦਾ ਜਿਹੜਾ ਕੀ ਹੈ ਉਸਦੇ ਨਾਲ ਦੁਸ਼ਕਰਮ ਕੀਤਾ ਜਾਂਦਾ ਹੈ ਤੇ ਦੁਸ਼ਕਰਮ ਤੋਂ ਬਾਅਦ ਉਸ 'ਤੇ ਜਿਹੜੀ ਕੀ ਹੈ ਮ- ਉਸ ਦੀ ਮੌਤ ਨੂੰ ਜਿਹੜਾ ਕਿ ਅੰਜਾਮ ਦਿੱਤਾ ਜਾਂਦਾ ਵੈ। ਤੇ ਤੇ ਇਹ ਤਸਵੀਰਾਂ ਨੇ ਨੌਜਵਾਨ ਦੀਆਂ, ਜਿਹੜੇ ਕਿ ਨੌਜਵਾਨ ਅੱਜ ਇੱਥੇ ਮੁ- ਅ, Ludhiana ਦੇ ਬਸਤੀ ਜੋਧੇਵਾਲ ਦੇ ਪੁਲ ਦੇ ਨੀਚੇ ਅੱਜ ਪ੍ਰੋਟੈਸਟ ਕਰ ਰਹੇ ਨੇ। ਇਹ ਤਸਵੀਰਾਂ ਨੇ। ਹਾਲਾਂਕਿ ਦੇਸ਼ ਨੂੰ ਅਠੱਤਰ ਸਾਲ ਤਾਂ ਹੋ ਗਏ ਨੇ ਆਜ਼ਾਦ ਹੋਏ ਨੂੰ ਭਾਰਤ ਨੂੰ, ਪਰ ਕਿਤੇ ਨਾ ਕਿਤੇ Punjab ਦੇ ਵਿੱਚ ਨਸ਼ਾ ਛੁਡਾਓ ਮੁਕਤੀ ਹਜੇ ਤੱਕ ਨਹੀਂ ਮਿਲ ਰਹੀ ਹੈ। ਰੋਜ਼ ਮਾਵਾਂ ਦੇ ਪੁੱਤ ਜਿਹੜੇ ਕੀ ਹੈ ਮਰਦੇ ਹੋਏ ਨਜ਼ਰ ਆ ਰਹੇ ਨੇ। ਖਬਰਾਂ ਰੋ ਲਗਾਤਾਰ ਜਿਹੜੀ ਕੀ ਹੈ ਸੁਣਾਈਆਂ ਦਿੰਦੀਆਂ ਨੇ ਤੇ ਉਹ ਮਾਵਾਂ ਦੀਆਂ ਚੀਕਾਂ ਵੀ ਜਿਹੜੇ ਕੀ ਹੈ, ਦੁੱਖੜੇ ਜਿਹੜੇ ਕੀ ਆ ਦਿਖਾਏ ਹੋਏ ਦਿੰਦੇ ਨੇ। ਇਹ ਤਸਵੀਰਾਂ ਨੇ, ਇਹ ਸਮਾਜ ਸੇਵਕ ਨੇ ਜਿਹੜੇ ਕਿ ਅੱਜ ਇਹਨਾਂ ਦੇ ਕਰਕੇ ਜਿਹੜਾ ਕਿ ਕੁਝ ਮਾਵਾਂ ਦੇ ਬੱਚੇ ਜਿਹੜੇ ਕੀ ਹੈ, ਮਾਵਾਂ ਦੇ ਬੇਟੇ ਜਿਹੜੇ ਕੀ ਹੈ ਬਚ ਜਾਂਦੇ ਨੇ, ਬਚਾਅ ਕਰ ਲੈਂਦੇ ਨੇ, ਪਰ ਕਿਤੇ ਨਾ ਕਿਤੇ ਜੇਕਰ ਇਹ ਸਮਾਜ ਸੇਵਕ ਨਾ ਹੋਣ ਤਾਂ ਉਸ ਉਹਨਾਂ ਦੇ ਮਾਵਾਂ ਦੇ ਬੱਚੇ ਅੱਜ ਨਾ ਬਚਣ। ਜੁੜੇ ਹੋ Ludhiana Live ਦੇ ਨਾਲ, ਯੋਮਬੇਰੀ ਦੀ ਰਿਪੋਰਟ ਹਨੀ ਦੇ ਨਾਲ। ਧੰਨਵਾਦ।